ਜਿਹੜਾ ਇਹ ਮਾਮਲਾ?
ਸਰ, ਮੈਂ ਡੋਨੇਸ਼ਨ ਕਰਨ ਆਇਆ ਸੀ ਤੇ ਡੋਨੇਸ਼ਨ ਵਾਸਤੇ ਮਸ਼ੀਨ ਲੱਗੀ ਸੀ, ਮੈਂ ਡੋਨੇਸ਼ਨ ਤੇ ਪਿਆ ਸੀ, ਮੈਨੂੰ ਟਾਈਮ ਲੱਗ ਰਿਹਾ ਸੀ ਵੱਧ ਤੇ ਪੈਕੇਟ ਲੱਗਿਆ ਮੈਨੂੰ ਜ਼ਿਆਦਾ ਵੀ ਜ਼ਿਆਦਾ ਇਹਦੇ ਵਿੱਚ ਜ਼ਿਆਦਾ ਸੈੱਲ ਨਿਕਲ ਰਹੇ ਨੇ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿੰਨਾ ਕੱਢ ਰਹੇ ਹੋ? ਕਹਿੰਦੇ 400 ਕੁਛ ਹੈ ਇਹ। ਮੈਨੂੰ ਗਲਤ ਲੱਗਿਆ, ਮੈਂ ਕਿਹਾ ਨਹੀਂ ਨਿਕਲਦਾ ਇੰਨਾ, ਤੇ ਟਾਈਮ ਵੱਧ ਲੱਗ ਰਿਹਾ ਸੀ, ਮੇਰਾ ਹੱਥ ਸੁੰਨ ਹੋ ਰਿਹਾ ਸੀ। ਮੈਨੂੰ ਪੁੱਛਿਆ ਤੇ ਮੈਂ ਨਾਲ ਦੀ ਨਾਲ ਮੈਨੂੰ ਕਿਹਾ, ਮੈਨੂੰ ਸਕਰੀਨ ਦਿਖਾ। ਉਹ ਕਹਿੰਦਾ ਸਕਰੀਨ ਦੂਜੇ ਪਾਸੇ ਮੂੰਹ ਸੀ ਉਹਦਾ। ਮੈਂ ਉਹਦੀ ਫੋਟੋ ਮੰਗੀ, ਪਿਕ ਲੈ ਕੇ ਉਹਦੀ ਮੈਂ ਜਸਪਾਲ ਭਾਈ ਨੂੰ ਸੈਂਡ ਕੀਤੀ, ਜਿਹੜੇ ਐਨਜੀਓ ਕੱਢ ਰਹੇ ਹੋ ਨਹੀਂ ਕੱਢ ਰਹੇ। ਅਗਰ ਮੈਂ ਰਜ਼ਾਮੰਦ ਤਾਂ ਤੁਸੀਂ ਕੱਢੋਗੇ ਨਾ, ਮੈਨੂੰ ਕਿਹੜਾ ਕੁਝ ਮਿਲਣਾ, ਮੈਂ ਤਾਂ ਇੱਕ ਸੇਵਾ ਕਰਨ ਆਇਆ ਸੀ ਪੇਸ਼ੈਂਟ ਜਾਨ ਬਚਾਉਣ ਵਾਸਤੇ, ਅਸੀਂ ਮਿਲਦੇ ਵੀ ਨਹੀਂ ਕਿਸੇ ਨੂੰ।
ਤੇ ਤੁਸੀਂ ਇੱਥੇ ਡਾਕਟਰਾਂ ਨਾਲ ਫਿਰ ਗੱਲ ਕੀਤੀ?
ਨਹੀਂ, ਮੈਂ ਤਾਂ ਫਿਰ ਐਨਜੀਓ ਨਾਲ ਗੱਲ ਕੀਤੀ ਹੈ, ਐਨਜੀਓ ਆਪ ਗੱਲ ਕਰ ਰਹੀ ਹੈ ਅੱਗੇ ਆ ਕੇ।
ਤੇ ਕੀ ਕਹਿੰਦੇ ਇਹ ਜੇਕਰ ਟੈਕਨੀਕਲ ਸਟਾਫ?
ਉਹ ਕਹਿੰਦੇ ਗਲਤੀ ਹੋ ਗਈ ਹੈ ਸਾਡੇ ਤੋਂ।
ਅੱਛਾ, ਗਲਤੀ ਹੋ ਗਈ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਸਰ, ਉਹ ਇਨਸਾਫ ਮਿਲਣਾ ਚਾਹੀਦਾ। ਦੇਖੋ ਕਿ ਚਲੋ ਮੇਰਾ ਤਾਂ ਹੋ ਗਿਆ, ਕਿਸੇ ਹੋਰ ਨਾਲ ਤਾਂ ਨਾ ਹੋਵੇ। ਹੁਣ ਮੈਨੂੰ ਦੇਖ ਕੇ ਅਗਰ ਮੈਨੂੰ
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਜਸਪਾਲ ਜੋਸ਼ਨ ਹੈ ਜੀ।
ਜੋਸ਼ਨ ਸਾਹਿਬ, ਕੀ ਮਾਮਲਾ ਹੋਇਆ ਅੱਜ ਪਾਰਕ ਹਸਪਤਾਲ ਖੜੇ ਹੋ?
ਪਾਰਕ 'ਚ ਅਸੀਂ ਖੜੇ ਜੀ, ਅਸੀਂ ਸੰਸਥਾ ਚਲਾ ਰਹੇ ਸਹਿਯੋਗ ਵੈਲਫੇਅਰ, ਤੇ ਇਹਦੇ ਵਿੱਚ ਕਿਸੇ ਦੀ ਵੀ ਜਿਵੇਂ ਕਾਲ ਆਉਂਦੀ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ, ਕਿਸੇ ਲੋੜਵੰਦ ਨੂੰ ਖੂਨ ਦੀ ਲੋੜ ਹੁੰਦੀ ਹੈ, ਪਲੇਟਲੈਟ ਦੀ ਲੋੜ ਹੁੰਦੀ ਹੈ, ਤਾਂ ਅਸੀਂ ਉਹ ਅਰੇਂਜ ਕਰਵਾ ਕੇ ਦਿੰਦੇ ਹਾਂ। ਸਾਡੇ ਨਾਲ ਤੁਹਾਡੇ ਵਰਗੇ ਭਰਾ ਨੇ ਜਿਹੜੇ ਡੋਨਰ ਜੁੜੇ ਹੋਏ ਆ, ਨਿਰਸਵਾਰਥ ਜਿਹੜੀ ਸੇਵਾ ਹੋ ਰਹੀ ਆ। ਐਮਐਲ ਕੱਢਿਆ ਗਿਆ ਆ ਪਲੇਟਲੈਟ ਇਹਦੇ ਵਿੱਚੋਂ, ਤੇ ਇਹ ਦੇਖੋ ਕਿੰਨਾ ਫਰਕ ਆ ਦੋਨਾਂ ਦੇ ਵਿੱਚ। ਕਿੱਥੇ ਨਾਰਮਲ ਹੈਗਾ 220 ਤੇ ਇੱਥੇ 560 ਦੇ ਕਰੀਬ ਕੱਢਿਆ ਗਿਆ ਆ। ਇਹਦੇ ਨਾਲ ਕੀ ਹੈ, ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸਿੱਧਾ ਡੋਨਰ ਦੇ ਨਾਲ, ਤੇ ਇਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਇਹ ਸਾਡੇ ਧਿਆਨ ਦੇ ਵਿੱਚ ਪਹਿਲਾਂ ਤੋਂ ਸੀਗਾ ਪਾਰਕ ਹਸਪੀਟਲ, ਹੁਣ ਅਸੀਂ ਇਹਨੂੰ ਪੱਕੇ ਸਬੂਤਾਂ ਦੇ ਆਧਾਰ ਤੇ ਇਹਨਾਂ ਨੂੰ ਪੱਕਾ ਫੜਿਆ ਹੈ। ਦੇਖੋ, ਇਹ ਤੁਹਾਡੇ ਸਾਹਮਣੇ ਹੀ ਹੈ ਇਹ। ਤੇ ਬਾਕੀ ਜਸ਼ ਜੀ, ਹੁਣ ਤੁਸੀਂ ਦੱਸੋ ਇਹਦੇ ਬਾਰੇ ਅੱਗੇ।
ਤੁਹਾਡਾ?
ਮੇਰਾ ਨਾਮ ਯਸ਼ ਪਵਾਰ ਹੈ ਤੇ ਸਹਿਯੋਗ ਵੈਲਫੇਅਰ ਆਰਗੇਨਾਈਜੇਸ਼ਨ ਸਾਡੀ ਐਨਜੀਓ ਹੈਗੀ ਆ। ਤੇ ਜਿੱਦਾਂ ਕਿ ਜਸਪਾਲ ਜੋਸ਼ਨ ਵੀਰ ਨੇ ਦੱਸਿਆ ਵੀ ਪਟਿਆਲੇ ਦੇ ਵਿੱਚ ਕਿਸੇ ਵੀ ਹਸਪੀਟਲ ਦੇ ਵਿੱਚ ਜਦੋਂ ਕੋਈ ਸੀਰੀਅਸ ਮਰੀਜ਼ ਹੁੰਦਾ ਹੈ ਤੇ ਸਾਡੇ ਕੋਲ ਜਦੋਂ ਕਾਲ ਆਉਂਦੀ ਹੈ ਤਾਂ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਜਿਹੜੇ ਡੋਨਰਸ ਨੇ, ਅਸੀਂ ਉਹਨਾਂ ਦੀ ਸੇਵਾ ਲੈਂਦੇ ਆ। ਔਰ ਕੁਆਂਟੀਟੀ ਬਾਰੇ ਇਹਨਾਂ ਨੇ ਦੱਸ ਹੀ ਦਿੱਤਾ ਵੀ ਇਹਨਾਂ ਦੇ ਸਾਡੇ ਡੋਨਰ ਦਾ ਜਿਹੜਾ ਹੈ ਬਾਡੀ ਦੇ ਵਿੱਚੋਂ ਡਬਲ ਪੈਕ ਜਿਹੜਾ ਇਹਨਾਂ ਨੇ ਪਲੇਟਲੇਟ ਸੈੱਲ ਕੱਢੇ ਆ ਤੇ ਇਹਨਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ, ਕਿਉਂਕਿ ਇਹ ਪਾਰਕ ਹਸਪੀਟਲ ਦੀ ਸਾਡੇ ਕੋਲ ਪਿਛਲੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹ ਕੰਪਲੇਂਟ ਆ ਰਹੀ ਸੀ ਔਰ ਬਲੱਡ ਬੈਂਕ ਦੇ ਜਿਹੜਾ ਸਟਾਫ ਹੈ ਇੱਥੇ ਦੇ ਜਿਹੜੇ ਡਬਲ ਬੈਗ ਆ ਤੁਹਾਡੇ ਸਾਹਮਣੇ ਹੀ ਹੈ।
ਖਾਲੀ ਹੈ।
ਆ ਖਾਲੀ ਆ।
ਇਸ ਦੇ ਵਿੱਚ ਭਰ
ਇਹਦੇ ਵਿੱਚੋਂ ਅੱਧਾ ਇਹਦੇ ਚ ਭਰ ਦੇਣਗੇ, ਇਹ ਜਿਸ ਮਰੀਜ਼ ਵਾਸਤੇ ਡੋਨੇਟ ਕੀਤਾ ਸੀ ਉਹਨੂੰ ਦੇ ਦੇਣਗੇ। ਇਹ ਜਾ ਕੇ ਕਿਤੇ ਦੂਸਰੇ ਪ੍ਰਾਈਵੇਟ ਹਸਪਤਾਲਾਂ 'ਚ ਮਹਿੰਗੇ ਰੇਟਾਂ 'ਚ 30-30, 50-50 ਹਜ਼ਾਰ ਰੁਪਏ ਦੇ ਵਿੱਚ ਵੇਚ ਦਿੰਦੇ ਆ।
ਇਹ ਤਿੰਨੋਂ ਤੁਹਾਨੂੰ ਇੱਥੇ ਬਰਾਮਦ ਹੋਏ?
ਹਾਂਜੀ, ਇਹ ਤਿੰਨੋਂ ਇੱਥੋਂ ਬਰਾਮਦ ਹੋਏ ਨੇ।
ਇਹਨਾਂ ਦੇ ਇਹ ਸੇਮ ਸੀਰੀਅਲ ਨੰਬਰ ਨੇ, ਆ ਦੇਖੋ, ਇਹਦਾ ਡਬਲ ਬੈਗ ਬਣਾ ਦੇਣਾ ਸੀਗਾ।
ਪਰ ਹੋਣੇ ਦੋ ਚਾਹੀਦੇ ਸੀ।
ਨਹੀਂ, ਇੱਕ ਹੀ ਹੋਣਾ ਚਾਹੀਦਾ ਸੀ, ਇਹਦੀ ਕੁਆਂਟੀਟੀ ਘੱਟ ਹੋਣੀ ਚਾਹੀਦੀ ਸੀਗੀ।
ਇਸ ਦੀ ਇੰਨੀ ਕੁਆਂਟੀਟੀ ਹੋਣੀ ਚਾਹੀਦੀ ਸੀ।
ਇਹਦੀ ਇੰਨੀ ਕੁਆਂਟੀਟੀ ਹੋਣੀ ਚਾਹੀਦੀ।
ਇੱਕ ਪੇਸ਼ੈਂਟ, ਇੱਕ ਡੋਨਰ ਤੋਂ ਇੰਨਾ ਲਿਆ ਜਾਂਦਾ ਆ।
ਜੀ।
ਠੀਕ ਹੈ ਜੀ।
ਬਹੁਤ।
ਕੀ ਨਾਮ ਹੈ ਆਪਣਾ?
ਮੇਰਾ ਪੂਰਾ ਨਾਮ ਡਾਕਟਰ ਰਚਨਾ, ਮੈਂ ਬਤੌਰ ਸਹਾਇਕ ਸਿਵਲ ਸਰਜਨ ਕੰਮ ਕਰ ਰਹੀ ਹਾਂ।
ਮੈਡਮ, ਇੱਕ ਨਿੱਜੀ ਹਸਪਤਾਲ ਦੇ ਵਿੱਚ ਪਲੇਟਲੈਟਸ ਕੱਢਣ ਦੀ ਜਿਹੜੀ ਘਟਨਾ ਹੋਈ ਹੈ, ਉਸ ਬਾਰੇ ਕੀ ਜਾਣਕਾਰੀ ਹੈ?
ਸ਼ੁੱਕਰਵਾਰ ਨੂੰ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਪਾਰਕ ਹਸਪੀਟਲ ਦੇ ਵਿੱਚ ਕਿ ਕੋਈ ਬਲੱਡ ਡੋਨਰ ਦੇ ਬਲੱਡ ਦਾ ਕੱਢਣ ਦਾ, ਕੁਝ ਐਕਸਟਰਾ ਬਲੱਡ ਕੱਢਣ ਦਾ ਮਾਮਲਾ ਸਾਹਮਣੇ ਆਇਆ ਸੀ। ਅਸੀਂ ਉਸ ਵੇਲੇ ਆਪਣੇ ਦੋ ਡਾਕਟਰਸ ਦੀ ਟੀਮ, ਪੈਥੋਲੋਜਿਸਟ ਮਾਤਾ ਕੁਸ਼ਲਿਆ ਤੋਂ, ਐਜ਼ ਪਰ ਰੂਲਸ ਪਹਿਲਾਂ ਤਾਂ ਰਿਪੋਰਟ ਜਦੋਂ ਪੂਰੀ ਸੰਪੂਰਨ ਰਿਪੋਰਟ ਸਬਮਿਟ ਹੋ ਜਾਏਗੀ, ਐਜ਼ ਪਰ ਰੂਲਸ ਜੋ ਬਣਦਾ ਹੋਏਗਾ ਉਹ ਫੈਸਲਾ ਲਿਆ ਜਾਏਗਾ।
ਮੈਮ, ਇਹਦਾ ਕੋਈ ਟਾਈਮ ਲਿਮਿਟ ਹੈ ਵੀ ਕਦੋਂ ਤੱਕ ਇਹ ਰਿਪੋਰਟ ਆ ਸਕਦੀ ਹੈ ਤੁਹਾਡੇ ਕੋਲ?
ਅਸੀਂ ਅੱਜ ਹੀ ਆਪਣੀ ਇਨਕੁਆਇਰੀ ਕਮੇਟੀ ਬਿਠਾ ਰਹੇ ਹਾਂ, ਇਸ ਨੂੰ ਜਲਦ ਤਿਆਰ ਕਰ ਲਿਆ ਜਾਏਗਾ।
ਤੇ ਮੈਮ, ਇਹਦੇ ਨਾਲ ਦਿੱਕਤਾਂ ਕੀ ਆ ਸਕਦੀਆਂ ਨੇ, ਜਿਵੇਂ ਜ਼ਿਆਦਾ ਪਲੇਟਲੇਟਸ ਕੱਢ ਲਏ ਤਾਂ?
ਇਹ ਇਹਨਾਂ ਦੇ ਐਕਚੁਅਲੀ ਜਿਹੜੇ ਸਪੈਸ਼ਲਿਸਟ ਨੇ, ਪੈਥੋਲੋਜਿਸਟ ਜਾਂ ਹੀਮਟੋਲੋਜਿਸਟ ਹੁੰਦੇ, ਇਸ ਦੇ ਬਾਰੇ ਉਹੀ ਕਮੈਂਟ ਬਿਹਤਰ ਕਰ ਸਕਦੇ ਹੈਗੇ।